ਹਾਂਜੀ ਜੋਗੀ ਵੀ ਕਿੱਦਾਂ?
ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਤੁਹਾਡੇ ਨਵੇਂ ਵਲੌਗ 'ਚ।
ਕਹਿੰਦੇ ਮੁੰਡਿਆਂ ਦਾ ਪਲਾਨ ਬਣ ਗਿਆ ਵਾ ਜੰਮੂ ਕਸ਼ਮੀਰ ਦਾ, ਕਹਿੰਦੇ ਜਾਣਾ ਵਾ ਤੇ ਆਪਣਾ ਤੇ ਇੱਕ ਗੱਡੀ ਆਹ ਲੈ ਕੇ ਜਾਣੀ ਆ, ਇੱਕ ਫੜਿਓ ਵੀਰ ਜੀ। ਤੇ ਬਾਕੀ ਏਦਾਂ ਵਾ ਵੀ ਅਸੀਂ ਚੱਲੇ ਆ ਹੁਣ ਤੇ ਉਦਾਂ ਸਵਿਫਟਾਂ ਲੈ ਕੇ ਜਾਣੀ ਆ ਦੋ, ਤੇ ਤੀਜੀ ਹੈਗੀ ਆ, ਤੇ ਬੰਦੇ ਸਾਡੇ ਉਦਾਂ ਦੋਵਾਂ ਨੂੰ ਜਿੰਨੇ ਆ ਫਿਲਹਾਲ ਤਾਂ ਹਜੇ, ਤੇ ਬਾਕੀ ਦੇਖਦੇ ਜੇ ਦੋ ਤਿੰਨ ਦੋ ਤਿੰਨ ਦੋ ਤਿੰਨ ਜਣੇ ਵੀ ਹੋਰ ਹੋ ਗਿਆ ਫਿਰ ਤਿੰਨ ਚੱਲ ਚੱਲ ਜੂਗੀਆਂ। ਤੇ ਬਾਕੀ ਇੱਕ ਅਸੀਂ ਦਿਖਾਈ ਸੀਗੀ ਆਪਣੀ ਸਟੋਰੀ ਪਾਈ ਸੀਗੀ ਪਿਛਲੀ ਵੀਡੀਓ ਦੇ ਵਿੱਚ, ਸ਼ਾਰਟ ਪਾਇਆ ਸੀ ਜਿਹੜਾ, ਉਹ 'ਚ ਇੱਕ ਗੱਡੀ ਲਈ ਆ ਨਾਲ ਦੇ ਆਪਣੇ ਮੁੰਡੇ ਨੇ, ਤੇ ਇੱਕ ਉਹਦੀ ਗੱਡੀ ਆ, ਇੱਕ ਆਪਣਾ ਤਲਬਣ ਤਲਬਣ ਭਾਜੀ ਰਵੀ ਹੋਣੀ ਜਿਹਨਾਂ ਨਾਲ ਅਨੰਦਪੁਰ ਗਿਆ ਸੀ ਆਪਾਂ, ਅਨੰਦਪੁਰ ਦੇ ਬਲੌਗ 'ਚ ਦੇਖਿਆ ਤੁਸੀਂ ਛੱਤੀ ਤੀਹ ਲੈ ਕੇ, ਉਹਨਾਂ ਦੀ ਇੱਕ ਗੱਡੀ ਤੇ ਉਹ ਸਵਿਫਟ ਆ ਵਾ ਡੀਜ਼ਲ, ਤੇ ਆਹ ਜਿਹੜੀ ਆ ਇਹ ਪੈਟਰੋਲ ਆ, ਪਰ ਵੀਰ ਕਹਿੰਦਾ ਇਹ ਵੀ ਲੈ ਕੇ ਜਾਣੀ ਨਾਲ ਜੰਮੂ ਕਸ਼ਮੀਰ ਨੂੰ, ਤੇ ਦੇਖਦੇ ਆ ਬਾਕੀ। ਤੇ ਬਾਕੀ ਜੋਗਾ ਭਰਾ ਨਾਲ ਆ ਆਪਣੇ, ਜੋਗੇ ਭਰਾ ਮਾੜਾ ਮਾਰਿਓ ਕੈਮਰਾ।
ਹਾਂਜੀ ਹਾਂਜੀ,
ਹੁਣ ਚੱਲਦੇ ਆਪਾਂ ਬਾਬੇ ਕੋਲ ਰਗੜਾ ਪੀਣ।
ਕੋਈ ਨਹੀਂ।
ਹਾਂਜੀ ਮਿੱਤਰੋ, ਆਪਾਂ ਚੱਲੇ ਅੱਜ ਬਾਬਾ ਜੀ ਕੋਲ, ਤੁਹਾਨੂੰ ਦਿਖਾਉਣੇ ਜਾ ਕੇ। ਤੇ ਉਹਨਾਂ ਨੇ ਰਗੜੇ ਦੀ ਤਾਂ ਰੇਹੜੀ ਲਾਈ ਹੋਈ ਸੀ, ਤੁਹਾਨੂੰ ਅੱਗੇ ਦੱਸਿਆ ਸੀਗਾ ਵੀਡੀਓ 'ਚ। ਇਹਨਾਂ ਨੇ ਨਾਲ ਰਸ ਦੀ ਵੀ ਲਾਈ ਆ, ਸ਼ਹਿਰ ਤੋਂ ਜਦੋਂ ਲਾਉਂਦੇ ਹੀ ਆ ਪਹਿਲਾਂ ਤੁਹਾਨੂੰ ਪਤਾ। ਤੇ ਉਹਨਾਂ ਨੇ ਰਗੜੇ ਦੀ ਤੇ ਰਸ ਦੀ ਰੇਹੜੀ ਲਾਈ ਆ ਤੇ ਬਹੁਤ ਵਧੀਆ ਸੀ, ਚੱਲੇ ਆ ਪੀਣ। ਤੇ ਉਹ ਸਿੰਘ ਇੱਕ ਗਾਂਹ ਜਾਣ ਡਿਆ ਸਾਡਾ ਅੰਮ੍ਰਿਤਪਾਲ ਸਿੰਘ ਭੱਟੀ, ਉਹ ਵੀਰ ਜੀ ਮੋਹਰੇ ਖਿੱਚੀ ਜਾਂਦੇ ਆ। ਤੇ ਬਾਬਾ ਜੀ ਦਾ ਮੋਟਰਸਾਈਕਲ ਸੀਗਾ ਤੇ ਵੀਰ ਜੀ ਲੈ ਕੇ ਆਏ ਸੀ ਕੱਲ ਦੇ, ਕਹਿੰਦੇ ਨਾਲੇ ਉਹਨਾਂ ਨੂੰ ਫੜਾ ਆਉਂਦੇ ਆ ਤੇ ਨਾਲੇ ਉਹਨਾਂ ਕੋ ਸ਼ਹੀਦੀ ਦੇ ਛਕੇ ਆਉਂਦੇ ਆ। ਤੇ ਸਿੰਘ ਸਾਹਿਬ ਜੀ ਖਿੱਚੀ ਜਾਂਦੇ, ਨਾਲ ਰਲਣ ਨਹੀਂ ਦਿੰਦੇ। ਚਲੇ ਜਾਓ। ਉਹ ਅੱਛਾ, ਸਰੀਰ ਚ ਨਿਢਾਲ ਹੋਇਆ ਹਨਾ, ਹਾਂ ਮਿਹਨਤ ਜ਼ਿਆਦਾ ਕਰੀਦੀ। ਤੇ ਬਾਬਾ ਜੀ ਦਾ ਮੋਟਰਸਾਈਕਲ ਆ, ਨਾਲ ਹੀ ਕਹਿੰਦਾ ਮੋਟਰਸਾਈਕਲ ਫੜਾ ਆਉਂਦੇ ਆ, ਤੇ ਇੱਕ ਮੇਰੇ ਵਾਲਾ ਚੱਕ ਲਿਆ ਵਾ ਤੇ ਆਹ ਉਹਨੂੰ ਫੜਾ ਆਉਣਾ ਬਾਬੇ ਨੂੰ। ਤੇ ਬਾਕੀ ਤੁਹਾਨੂੰ ਉੱਥੇ ਜਾ ਕੇ ਵੀਡੀਓ ਬਣਾ ਕੇ ਤਾਂ ਪੀ ਕੇ ਦੱਸਦੇ ਵੀ ਕਿੰਨਾ ਆਨੰਦ ਆਇਆ।
ਗਿਆ ਬੰਦੇ।
ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਆ ਬਾਬੇ ਜੀ ਕੋਲ, ਤੇ ਬਾਬਾ ਜੀ ਰਗੜਾ ਰਗੜਾ ਤਿਆਰ ਕਰਕੇ ਬੈਠੇ ਆ। ਤੇ ਆ ਦੂਜੀਆਂ ਵੀ ਜਿਹੜੀਆਂ ਤੁਹਾਨੂੰ ਪਤਾ ਨਾਲ ਕੁਲਚਿਆਂ ਦੀ ਆ, ਤੇ ਆ ਵੀ ਆਈਟਮ ਇਹਨਾਂ ਨੇ ਨਵੀਂ ਲਾ ਲਈ, ਮੈਨੂੰ ਉੱਦਾਂ ਦਾ ਪਤਾ ਨਹੀਂ ਸੀ, ਮੈਨੂੰ ਆ ਕੇ ਪਤਾ ਲੱਗਾ। ਔਰ ਚੱਲ ਤੁਹਾਨੂੰ ਪਤਾ ਹੀ ਆ ਰਗੜੇ ਦੀ ਆ, ਠੀਕ ਨੀ। ਔਰ ਰਗੜਾ ਰਗੜਾ ਬਾਬਾ ਜੀ ਨੇ ਬਣਾ ਕੇ ਰੱਖਿਆ ਵਧੀਆ। ਤੇ ਉਹ ਪਰੇ ਰਸ ਦੀ ਆ, ਇਹ ਆਪਣੇ ਉਹ ਉਹ ਪਰੇ ਖੜਾ ਮੁੰਡਾ ਉਹ ਪਰਲੇ ਪਾਸੇ। ਤੇ ਬਾਕੀ ਬੈਠੇ ਬੈਠੇ ਸਾਡਾ ਹਿਸਾਬ ਜਿਹਾ ਬਣ ਗਿਆ, ਮੈਂ ਕਿਹਾ ਅੱਜ ਬਾਬਾ ਜੀ ਤੋਂ ਰਗੜਾ ਪੀ ਕੇ ਆਉਂਦੇ ਆ। ਹਾਂਜੀ ਬਾਬਾ ਜੀ, ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਫਤਿਹ।
ਉਹ ਬਾਬਾ ਜੀ ਕੀ ਹਾਲ ਚਾਲ, ਠੀਕ ਠਾਕ ਜੋ?
ਚੜ੍ਹਦੀ ਕਲਾ ਵੀਰ,
ਓਕੇ ਜੀ, ਓਕੇ। ਹੋਰ ਸਭ ਘਰ ਪਰਿਵਾਰ ਸਭ ਵਧੀਆ?
ਸਭ ਚੜ੍ਹਦੀ ਕਲਾ ਵੀਰ।
ਤੇ ਬਾਬਾ ਜੀ ਆਹ ਚਲੋ ਮੈਨੂੰ ਪਤਾ ਸੀਗਾ, ਤੇ ਆਹ ਹੁਣ ਆਪਾਂ ਹੁਣ ਲਾ ਲਈ ਹਨਾ।
ਹਾਂਜੀ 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 ਵੀਰ ਜੀ, ਨਾਲ ਸਾਰਾ ਲੈਮਨ ਲੂਮਨ ਰੱਖ ਲਏ ਆ, ਛੋਲੇ ਛੋਲੇ ਵੀ ਆ ਨਾਲ।
ਆਹ ਠੀਕ ਹੈ ਜੀ, ਠੀਕ ਆ, ਠੀਕ ਆ। ਲਓ ਜੀ, ਆਹ ਛੋਲੇ ਪਰੇ ਬੇਲਣਾ ਲੱਗ ਗਿਆ ਨਾ ਉਧਰਲੇ ਪਾਸੇ, ਉਹ ਪਰੇ ਬੇਲਣਾ ਵਾ ਜੀ।
ਇਹ ਆਪਾਂ ਵੇਲਣਾ ਲਾਤਾ ਅਗਲੇ ਬੰਨੇ ਵੇਲਣਾ
ਤੇ ਵਧੀਆ ਚਲੋ ਬਾਬਾ ਜੀ ਨੇ ਆਪਣੇ ਸਾਰੇ ਬੰਦੇ ਅੱਗੇ ਵੀ ਮੈਂ ਦੱਸਿਆ ਸੀਗਾ ਹਨਾ, ਸਾਰੇ ਜਣੇ ਆਓ ਸਾਥ ਦਿਓ ਆਪਣੇ ਹਨਾ, ਪੰਜਾਬੀ ਭਰਾ ਵਾ, ਬਥੇਰਾ ਭਈਆਂ ਤੋਂ ਗੰਦ ਮੰਦ ਖਾ ਲਿਆ ਆਪਾਂ।
ਸ਼ਹਿਦ ਸਾਰਾ ਕੁਝ ਆਪਾਂ ਰੱਖਿਆ ਵਿੱਚ।
ਤੇ ਤੁਹਾਡੇ ਸਾਹਮਣੇ ਹੀ ਰਗੜਾ ਜਿਹੜਾ ਵਾ ਆਪਣੇ ਸਾਹਮਣੇ ਲਾਉਂਦੇ ਆ ਇਹ। ਤੇ ਆਹ ਸਾਰੀ ਸਮੱਗਰੀ ਪਈ ਆ। ਤੇ ਇਹ ਹੈਗਾ ਵਾ ਇਧਰੋਂ ਨੂਰਮਹਿਲ ਤੋਂ ਨਕੋਦਰ ਰੋਡ ਤੇ ਫਾਟਕਾਂ ਦੇ ਕੋਲ, ਜਿਹੜੇ ਆਪਣੇ ਨੂਰਮਹਿਲ ਰੋਡ ਤੇ ਫਾਟਕ ਪੈਂਦੇ ਆ, ਤੇ ਆਪਣੇ ਬਾਬਾ ਜੀ ਆ। ਤੇ ਆਹ ਜਿਹੜੀਆਂ ਚਾਰ ਪੰਜ ਰੇਹੜੀਆਂ ਵਾ ਇਹਨਾਂ ਦੀਆਂ ਹੀ ਆ। ਜੋ ਵੀ ਤੁਸੀਂ ਖਾਣਾ ਵਾ ਚਾਹੇ ਪੀਣਾ ਵਾ, ਠੰਡਾ ਤੱਤਾ ਜਿੱਦਾਂ ਦਾ, ਤੱਤਾ ਤਿੱਖਾ ਕਰਾਰਾ ਮਿੱਠਾ ਜਿੱਦਾਂ ਦਾ ਵੀ ਆ, ਤੁਸੀਂ ਦੱਸ ਦੇਣਾ, ਠੀਕ ਨਹੀਂ? ਇਦਾਂ ਹੀ ਆ ਸਿੰਘਾ। ਹਾਂ, ਤੇ ਬਾਕੀ ਚਲੋ ਦੱਸਦੇ ਆ ਤੁਹਾਨੂੰ ਪੀ ਕੇ ਕਿੱਦਾਂ। ਉਹ ਜੀ ਆ ਭਾਜੀ ਹੁਣੀ ਵੀ ਰੁਕੇ ਆ ਆਪਣੇ, ਆ ਵੀ ਵੀਰ ਹੁਣੀ ਰੁਕ ਗਏ ਹਨਾ, ਤੇ ਇਹ ਵੀ ਕਹਿੰਦੇ ਪੀਣਾ, ਅੱਗੇ ਵੀ ਛੱਕ ਕੇ ਗਏ, ਕਹਿੰਦੇ ਬਹੁਤ ਵਧੀਆ ਬਾਬਾ ਜੀ ਬਣਾਉਂਦੇ ਆ। ਤੇ ਇਹਦੇ ਵਿੱਚ ਇੱਕ ਸਮੱਗਰੀ ਤੁਹਾਨੂੰ ਦੱਸਾਂ ਬਾਬਾ ਜੀ ਨੇ ਸਪੈਸ਼ਲ ਰੱਖੀ ਆ, ਦੇਖ ਲਓ ਤੁਸੀਂ, ਮਗਜ, ਕਾਜੂ, ਆਹ ਮਗਜ ਹੋਰ ਆ ਬਾਬਾ ਜੀ, ਆ ਹੋਰ ਆ,
ਪੈ ਜਾਂਦੀ ਕਾਫੀ। ਹਾਂ, ਚਾਰੇ ਤਰ੍ਹਾਂ ਦੇ ਮਗਜ ਆ, ਕੱਦੂ ਦੇ ਬੀ ਆ, ਚਿੱਟੇ
ਚਾਰੇ ਤਰ੍ਹਾਂ ਦੇ ਮਗਜ ਆ, ਇਲਾਇਚੀ, ਠੀਕ ਨਹੀਂ? ਹਾਂ, ਆ ਵੀ ਮਗਜ ਆ, ਆਹ ਕੱਦੂ ਦੇ ਵੀ ਆ, ਆਹ ਜਿਹੜੇ ਇਹ ਕੱਦੂ ਦੇ ਵੀ ਆ ਜੀ, ਇਹ ਵੀ ਮਗਜ ਹੀ ਕਹਿੰਦੇ ਆ।
ਕੱਦੂ ਦੇ ਬੀ ਆਹ ਦੇ
ਤੇ ਆ ਵੀ ਮਗਜ ਆ, ਤਿੰਨਾਂ ਚਾਰਾਂ ਤਰ੍ਹਾਂ ਦੇ ਮਗਜ ਆ। ਸੌਂਫ ਆ, ਚਲੋ ਇਹਦਾ ਤੁਹਾਨੂੰ ਪਤਾ ਵੈਸੇ, ਕਾਲੀ ਮਿਰਚ ਆ, ਆਹ ਸਫੇਦ ਮੁਸਲੀ ਆ। ਬਾਬਾ ਜੀ ਆਹ ਕੀ ਆ? ਆ ਸੈਂਟਰ 'ਚ ਕੀ ਆ ਥੱਲੇ?
ਕਿਹੜਾ ਜੀ?
ਅਜਵੈਣ ਆ, ਜਵੈਣ, ਦੇਸੀ ਜਵੈਣ ਆ ਜੀ ਪਿੱਠੀ ਹੋਈ।
ਇਹ ਜਵੈਣ ਆ ਜੀ ਦੇਸੀ।
ਤੇ ਚਲੋ ਤੁਹਾਨੂੰ ਬਾਕੀ ਪਤਾ ਬਦਾਮ ਆ, ਖਸਖਸ ਆ, ਖਸਖਸ ਵੀ ਦੋਨੇ ਪੈਂਦੀਆਂ, ਵਾਈਟ ਆ ਜਾਂ ਬਰਾਊਨ ਆ, ਦੋਨੇ ਖਸਖਸ ਪਾਉਂਦੇ ਆ। ਤੇ ਆਹ ਦੇਖ ਲਓ ਹੁਣ ਸਾਰਿਆਂ ਨੇ ਇੱਥੇ ਬੰਦੇ ਜਿਹੜੇ ਆ ਆ ਹੌਲੀ ਹੌਲੀ ਇੱਥੇ ਖੜੀ ਜਾਂਦੇ ਆ, ਤੇ ਇਹਨਾਂ ਨੇ ਆ ਜਾਣਾ ਬਾਬਾ ਜੀ ਨੂੰ। ਤੇ ਬਾਬਾ ਜੀ ਉਹ ਜਿਹੜਾ ਆਪਣਾ ਚਿੱਟਾ ਵਾ ਆਪਣਾ ਡੱਬਾ ਜਿਹਾ, ਉਹਦੇ ਵਿੱਚ ਵਧੀਆ ਮਤਲਬ ਠੰਡਾ ਠੰਡਾ ਕਰਕੇ, ਇਹ ਇਦਾਂ ਨਹੀਂ ਹੈਗਾ ਵੀ ਆਪਾਂ ਵੀ ਪਹਿਲਾਂ ਦੋ ਘੰਟੇ ਪਹਿਲਾਂ ਦਾ ਬਣਾਇਆ ਹੋਇਆ ਤੇ ਮੁੜ ਕੇ ਆਪਾਂ ਮਤਲਬ ਕਿ ਉਹੀ ਪਿਲਾਈ ਜਾਣਾ ਸਾਰਿਆਂ ਨੂੰ। ਇਹ ਵੱਧ ਤੋਂ ਵੱਧ ਇਹ ਆਪਣੇ ਪੰਦਰਾਂ ਤੋਂ ਵੀਹ ਪੱਚੀ ਗਲਾਸ ਬਣਾਉਂਦੇ ਆ, ਤੇ ਉਹ ਇਹਨਾਂ ਦੇ ਨਾਲ ਹੀ ਵੱਧ ਤੋਂ ਵੱਧ ਪੰਦਰਾਂ ਵੀਹ ਮਿੰਟਾਂ 'ਚ ਵੀ ਵਰਤਾਏ ਜਾਂਦੇ ਆ, ਅੱਧੇ ਘੰਟੇ 'ਚ ਹੀ। ਉਦੋਂ ਬਾਅਦ ਫੇਰ ਨਾਲ ਹੀ ਰਗੜਾ ਸ਼ੁਰੂ ਕਰ ਦਿੰਦੇ ਆ, ਤੇ ਮਤਲਬ ਚੱਲੀ ਜਾਂਦਾ ਰਹਿੰਦਾ ਜਦ ਤੱਕ ਉਹ ਪੱਚੀ ਗਲਾਸ ਪੀ ਪੀ ਹੁੰਦੇ ਆ, ਤੇ ਉਦੋਂ ਬਾਅਦ ਅਗਲੇ ਪੱਚੀ ਤੀਹ ਗਲਾਸ ਤਿਆਰ ਹੋ ਜਾਂਦੇ ਆ। ਤੇ ਕਿਉਂਕਿ ਇਹ ਇਦਾਂ ਹੁੰਦਾ ਵਾ, ਇਹ ਨਾਲ ਦੀ ਨਾਲ ਮਤਲਬ ਕਿ ਰਗਣਾ ਚਾਹੀਦਾ, ਨਹੀਂ ਤਾਂ ਉਦੋਂ ਬਾਅਦ ਇਹ ਬਾਏ ਕਰਦਾ ਵਾ। ਤੇ ਮਤਲਬ ਕਿ ਬਹੁਤ ਵਧੀਆ। ਬਾਕੀ ਇਹਨਾਂ ਦੀ ਸਫਾਈ ਬਹੁਤ ਜ਼ਿਆਦਾ ਵਾ, ਤਰਪਾਲ ਤਰਪੂਲ ਵਧੀਆ ਵਿਛਾਈ ਆ ਲਿਆ ਕੇ ਉਹਨਾਂ ਨੇ, ਠੀਕ ਨਹੀਂ? ਤੇ ਬਾਕੀ ਇੱਕ ਉਹ ਨਾਲ ਬਾਬਾ ਜੀ ਦੇ ਸਿੰਘ ਇੱਕ ਹੋਰ ਆ, ਕਮਲ ਕਮਲਪ੍ਰੀਤ ਸਿੰਘ, ਤੇ ਉਹਨਾਂ ਵੀ ਆਪਾਂ ਗੱਲਬਾਤ ਕਰਦੇ ਆ ਅਗਲੀ ਵੀਰ ਆਈ ਜਾਂਦੇ ਆ ਆਪਣੇ ਵੀ ਸਾਡੇ ਬੈਠੇ ਬੈਠੇ ਵਧੀਆ। ਚਲੋ ਹਨਾ, ਬਾਹਰ ਨੂੰ ਸਾਰੇ ਭੱਜੀ ਜਾਂਦੇ ਕਿ ਨਹੀਂ? ਜਿਹੜਾ ਸਾਲਾ ਆਹ ਕੰਮ ਕਰਨਾ ਰਹਿ ਗਏ, ਇਹ ਬੰਦਾ ਬਾਹਰ ਹੀ ਸੀਗਾ ਹਨਾ। ਲਿਆਓ ਜੀ, ਲਿਆਓ, ਆਓ ਜੀ, ਬਾਬਾ ਜੀ ਨੇ ਚੱਕੋ ਜੀ।
ਜਾਂਦਾ ਸਵੇਰ ਨੂੰ ਬਾਹਰ ਰੋਜ਼ ਜਾਂਦਾ,
ਤੇ ਉਹ ਇੱਕ ਉਹ ਸਿੰਘ ਨੇ ਫਿਰ ਪਿੱਛੇ ਖੜਾ ਜਿਹੜਾ ਤੁਹਾਨੂੰ ਦੱਸਿਆ ਸੀ, ਕਮਲਪ੍ਰੀਤ ਸਿੰਘ, ਉਹਨਾਂ ਨੇ ਡਿਊਟੀ ਲਾ ਲਈ ਆ ਵੀ ਕਹਿੰਦੇ ਨਾਲ ਅਸੀਂ ਤੁਹਾਨੂੰ ਖਵਾਉਣਾ ਵੀ ਹੈ, ਇਕੱਲਾ ਪਿਲਾਉਣਾ ਨਹੀਂ ਹੈਗਾ, ਹਨਾ।
ਸਵੇਰ ਨੂੰ ਰੋਜ਼ ਬਾਹਰ ਜਾਂਦਾ। ਕੁਲਚੇ ਬਣਾਉਣ।
ਤੇ ਉਹ ਕੁਲਚੇ ਰਾਪਿਆ ਬਣਾਉਣ ਸਾਡਾ ਸਿੰਘ, ਕਹਿੰਦਾ ਵਧੀਆ ਬਣਾ ਕੇ ਦਿਖਾਉਣੇ ਆ। ਇਹ ਹੈਗਾ ਕਮਲਪ੍ਰੀਤ ਸਿੰਘ, ਇਹ ਵੀ ਆਪਣੇ ਨਾਲ ਹੀ ਪਿੰਡ ਦਾ ਵਾ। ਤੇ ਲਓ ਜੀ, ਆਹ ਲੱਗਿਆ ਆਪਾਂ ਪੀਣ। ਤੇ
ਸਿਧਾਂਤ ਤੇ ਤਾਂ ਪੂਰੇ ਆ ਭਰਾ ਇਸ ਤੇ।
ਨਹੀਂ, ਤੁਹਾਡੀ ਤਾਂ ਹੋਰ ਗੱਲ ਆ।
ਲਓ ਜੀ,
ਯਾਰ ਬਾਪ ਯਾਰ ਮਿਰਚ ਬਹੁਤ ਉਹ ਬਾਊ ਮਿਰਚ ਘੱਟ ਪਾਇਆ ਕਰ।
ਕਮਲ ਭਾਈ ਨੇ ਆਪਾਂ ਨੂੰ ਖਾਏ ਆ ਕੁਲਚੇ, ਤੇ ਇੱਧਰ ਬਾਬਾ ਜੀ ਨੇ ਆਪਾਂ ਨੂੰ ਰਗੜਾ ਪਿਲਾਇਆ ਹੈ। ਜਾਨ ਆ ਗਈ ਧਰਮ ਨਾਲ, ਭਾਜੀ ਉਹਨਾਂ ਚ ਭਾਵੇਂ ਨਾ ਆਈ ਹੋਵੇ।
ਖਿੱਚ ਨਹੀਂ ਆਈ ਆਊਗੀ ਹੁਣ ਇੱਕਦਮ ਥੋੜੀ ਆਈ।
ਤੇ ਬਾਬਾ ਜੀ ਬਹੁਤ ਵਧੀਆ।
ਧੰਨਵਾਦ ਜੀ।
ਹਾਂ, ਹੁਣ ਏਦਾਂ ਸਾਡੇ ਕੋਲ ਪੈਸੇ ਨਾ
ਨਾ ਭਰਾ, ਆਪਾਂ ਮੰਗਣੇ ਨਹੀਂ, ਦੱਸ ਯਾਰ, ਤੁਹਾਡੇ ਕੋਲ ਪੈਸੇ ਥੋੜੀ ਮੰਗਣੇ ਭਰਾ ਆਪਾਂ।
ਤੇ ਨਹੀਂ ਨਹੀਂ, ਮੈਂ ਓਦਾਂ ਮਜ਼ਾਕ ਕਰਦਾ ਵੀ ਬਹੁਤ ਵਧੀਆ।
ਤੁਹਾਡੇ ਕੋਲ ਆਪਾਂ ਤੁਹਾਡੇ ਕੋਲ ਆਪਾਂ ਇਕੱਠਾ ਅੱਠ ਦਸ ਲੱਖ ਰੁਪਈਆ ਲਵਾਂਗੇ, ਮਾੜੇ ਮੋਟੇ ਥੋੜੀ ਤੁਹਾਡੇ ਕੋਲ ਲੈਣੇ ਆਪਾਂ।
ਮੈਂ ਓਹੋ, ਨਹੀਂ ਨਹੀਂ, ਆਇਆ ਏਦਾਂ ਏਦਾਂ ਗਿਆ ਸਾਡੇ ਨਹੀਂ।
ਹਾਂ, ਅੱਠ ਦਸ ਲੱਖ ਰੁਪਈਆ
ਤੇ ਬਾਕੀ
ਬਾਬੇ ਨੇ ਕੇ ਐਫ ਸੀ ਖੋਲਣਾ।
ਇਕੱਠਾ ਲਵਾਂਗੇ ਤੁਹਾਡੇ ਕੋਲ ਆਪਾਂ ਜਦੋਂ।
ਬਾਕੀ ਹਾਂ ਆਪਾਂ ਬਾਕੀ ਬਾਕੀ ਇਦਾਂ ਵਾ ਕਿ ਮੈਂ ਪਹਿਲੀ ਵਾਰੀ ਪੀਤੀ ਆ, ਸੱਚੀ ਬਹੁਤ ਵਧੀਆ, ਘੈਂਟ ਆ। ਸਾਰੀਆਂ ਚੀਜ਼ਾਂ ਐਨ ਪੂਰੀਆਂ ਬਰਾਬਰ ਆ, ਇਹ ਨਹੀਂ ਹੈਗਾ ਕੋਈ ਵੱਧ ਆ ਕੋਈ ਘੱਟ ਆ। ਲਓ ਜੀ, ਇੱਥੋਂ ਮੇਰਾ ਭਰਾ ਸਾਰੇ ਜਾਣੇ ਜਿਹੜਾ ਵੀ ਇੱਧਰ ਹੀ ਜਾਂਦਾ ਵਾ ਤੇ ਰੁੱਕ ਕੇ ਜ਼ਰੂਰ ਜਾਣਾ ਹੈ ਨਾ ਬਾਬਾ ਜੀ, ਚਾਹੇ ਖਾ ਕੇ ਜਾਓ ਚਾਹੇ ਕੁਝ ਪੀ ਕੇ ਜਾਓ।
ਬਿਲਕੁਲ ਬਿਲਕੁਲ ਜੀ,
ਇੱਕ ਵਾਰੀ ਲੰਘੇ ਆ ਕੁਝ ਖਾ ਲਓ ਜਾਂ ਪੀ ਲਓ, ਦੂਜੀ ਵਾਰੀ ਜੇ ਪੀਤਾ ਵਾ ਤੇ ਖਾ ਕੇ ਜਾਣਾ, ਜੇ ਖਾਧਾ ਤਾਂ ਪੀ ਕੇ ਜਾਣਾ, ਠੀਕ ਨਹੀਂ?
ਦੋਨੇ ਚੀਜ਼ਾਂ ਇਕੱਠੀਆਂ ਵੀ ਕਰ ਸਕਦੇ ਤੁਸੀਂ।
ਹਾਂ, ਦੋਨੇ ਚੀਜ਼ਾਂ ਇਕੱਠੀਆਂ ਵੀ ਕਰ ਸਕਦੇ ਤੁਸੀਂ। ਤੇ ਬਾਕੀ ਯਾਰ ਵੀਰ ਹੁਣੀ ਆਏ ਆ।
ਐਪਰੀਸ਼ੀਏਟ ਕਰਨਾ ਬਾਬਾ ਜੀ ਨੂੰ।
ਵੀਰ ਜੀ ਕਿੱਦਾਂ, ਕਿਵੇਂ ਆ ਭਾਜੀ ਇਹਨਾਂ ਦਾ, ਕਿੱਦਾਂ ਵਧੀਆ ਲੱਗਾ ਕਿੱਦਾਂ?
ਬਹੁਤ ਵਧੀਆ ਬਾਈ, ਬਹੁਤ ਵਧੀਆ।
ਠੀਕ ਆ ਭਾਜੀ। ਕਿੰਨੇ ਜਾਣੇ?
ਆਪਣਾ ਨਾਲ ਦਾ ਹੀ ਪਿੰਡ ਆਉਂਦੇ ਰਹੀਦਾ।
ਅੱਛਾ, ਇੱਥੇ ਨੇੜੇ ਹੀ ਆ। ਬਾਈ ਹੁਣੀ ਤਾਂ ਕਹਿੰਦੇ ਨੇੜੇ ਦੇ ਹੀ ਆ। ਤੇ ਉਹਦੇ ਵੀਰ ਹੁਣੀ ਆਈ ਜਾਂਦੇ ਆ ਸਾਰੇ ਹੀ। ਤੇ ਬਾਕੀ ਤੁਹਾਨੂੰ
ਭਾਈ ਆ ਬਾਈ। ਨਹੀਂ ਨਹੀਂ,
ਨਹੀਂ ਨਹੀਂ, ਦੂਜੀ ਆ ਭਾਜੀ। ਹਾਂਜੀ ਹਾਂਜੀ, ਉਹ ਕੰਮ ਨਹੀਂ ਆਪਾਂ ਕਰੀ ਜਾਣਾ ਬਾਬਾ ਜੀ।
ਬਿਲਕੁਲ।
ਤੇ ਬਾਕੀ ਮੇਰਾ ਵੀਰ ਤੇ ਤੁਹਾਨੂੰ ਅਗਲੀ ਵੀਡੀਓ 'ਚ ਬਾਕੀ ਦੱਸਦੇ ਆ। ਅਸੀਂ ਚਾਲੇ ਪਾਉਣੇ ਆ ਪਿੰਡ ਨੂੰ।
ਵੀਰੇ, ਕਿੰਨੇ ਦਾ ਗਲਾਸ?
ਤੇ ਚੱਲੀਏ ਸਿੰਘਾ।
ਪੰਜਾਹ ਭਾਜੀ।